ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਅੱਜ ਕਹਿ ਅੱਜ ਕੱਲ੍ਹ ਕਹਿੰਦੇ ਵੀ ਲੋਕ ਵੀ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਜੀ, ਹਾਏ ਮਰ ਗਏ, ਘਰਾਂ ਵੀ ਏਸੀ, ਬਾਹਰ ਵੀ ਏਸੀ, ਠੀਕ ਹੈ। ਦਰਖਤ ਪੱਟ ਪੱਟ ਕੇ ਦਿਨ ਬ ਦਿਨ ਉਹਦੇ ਤੁਸੀਂ ਪਲਾਟ ਕਲੋਨੀਆਂ ਬਣਾਈ ਜਾਂਦੇ ਆ, ਪਲਾਟ ਬਣਾਈ ਜਾਂਦੇ ਪੀਜੀ ਵਾਸਤੇ, ਠੀਕ ਹੈ। ਫੇਰ ਕਹਿੰਦੇ ਗਰਮੀ, ਗਰਮੀ ਤਾਂ ਹਲੇ ਪੈਣੀ ਆ ਗਾਹਾਂ ਗਾਹਾਂ ਅੱਗੇ ਅੱਗੇ ਨਾ ਤੁਹਾਡੇ ਆਹ ਹੱਲ ਹੋਣੇ ਆ। ਤੁਸੀਂ ਅੰਦਰ ਬੈਠ ਕੇ ਵੀ ਤੁਹਾਡੇ ਜਿਹੜੇ ਮਤਲਬ ਕੋਈ ਵੀ ਲੋਹੇ ਦਾ ਭਾਂਡਾ ਹੱਥ ਨਹੀਂ ਲੱਗਾ ਕਰਨਾ, ਆਹ ਹੱਲ ਹੋਣਾ। ਕੁੱਤੇ ਦੀ ਮੌਤ ਮਾਰਨ ਵਾਲਾ ਕੰਮ ਹੋਣਾ। ਜਾਨਵਰ ਹੈ, ਤੁਸੀਂ ਤਾਂ ਏਸੀ ਲਾ ਕੇ ਬਹਿ ਜਾਓਗੇ, ਜਿਹੜੇ ਹੋਰ ਜਾਨਵਰਾਂ ਬਾਹਰ ਡੰਗਰ ਬੱਚੇ ਉਹ ਕਿੱਥੇ ਜਾਣਗੇ? ਮਤਲਬ ਗਰਮੀ ਇੰਨੀ ਪੈਂਦੀ ਹੈ। ਇਹ ਅਸੀਂ ਬੂਟੇ ਪਹਿਲਾਂ ਵੀ ਲਾਇਆ ਵਾ, ਇਹ ਇੱਧਰ ਖੜੀ ਆ ਜਾਮਣ, ਦੇਖ ਲਓ ਐਡੀ ਵੱਡੀ ਉੱਪਰ ਤੱਕ ਹੋ ਗਈ, ਇਹਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਲਾਈ ਨੂੰ। ਉਹਦੇ ਵਿੱਚ ਟਾਇਰ ਵੀ ਵਿੱਚ ਪਾਏ ਹੋਏ ਆ ਉਹਦੇ, ਠੀਕ ਹੈ। ਲੋਕ ਸ਼ਾਮ ਨਾਲੇ ਉਹਦੇ ਫਲ ਖਾਂਦੇ, ਜਾਮਣਾਂ ਲੱਗੇ ਪਏ ਉਹਨੂੰ। ਤੇ ਦੁਬਾਰਾ ਹੁਣ ਅਸੀਂ ਆਹ ਬੂਟਾ ਲਾਉਣ ਲੱਗੇ ਆ ਇੱਧਰ ਫੇਰ, ਵੀ ਗਰਮੀ ਪੈਂਦੀ ਹੈ ਜ਼ਿਆਦਾ। ਇਹ ਸਾਡੇ ਭਾਈ ਸਾਹਿਬ ਹੈਗੇ ਆ ਇੱਧਰ ਨਾਲ ਗੋਲ ਗੱਪਿਆਂ ਦਾ ਦੀ ਸੇਵਾ ਨਿਭਾਉਂਦੇ ਆ। ਤੇ ਇੱਧਰ ਖਾਲਸਾ ਮੈਡੀਕਲ ਸਟੋਰ ਵਾਲੇ ਸਾਡੇ ਨਾਲ ਭਾਈ ਸਾਹਿਬ ਲਾਡੀ ਸਿੰਘ ਇਹ ਆ, ਤੇ ਮੇਰੇ ਨਾਲ ਗੋਗੀ ਆਟੋ ਸੈਂਟਰ ਮੋਟਰਸਾਈਕਲਾਂ ਦਾ ਕੰਮ ਕਰਦੇ ਆ ਇਹਦੇ ਨਾਲ। ਨਾਲੇ ਅਸੀਂ ਇਹ ਵੀ ਕਹਿੰਦੇ ਆ ਵੀ ਹਾਂ ਵੀ ਦਰਖਤ ਵੀ ਲਾਓ, ਬੂਟੇ ਸਾਰੇ ਲਾਓ, ਠੀਕ ਹੈ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਹਾਂ ਜੇ ਦਰਖਤ ਲਾਓਗੇ ਤਾਂ ਬਚੋਗੇ, ਠੀਕ ਹੈ। ਜਿਹੜੇ ਮੰਤਰੀ ਸ਼ੰਤਰੀ ਜਿਹੜੇ ਵੀ ਚਿੱਟੇ ਵਾਲਾ ਮਤਲਬ ਮਤਲਬ ਗਲਤ ਜਿਹੜੇ ਮਤਲਬ ਉਹ ਕਰਦੇ ਆ, ਵੋਟਾਂ ਲੈ ਕੇ ਨਸ਼ੇ ਨਹੀਂ ਬੰਦ ਕਰਦੇ, ਉਹਨਾਂ ਨੂੰ ਵੋਟ ਨਾ ਪਾਓ। ਜਿਹੜਾ ਤੁਹਾਡੇ ਹੱਕ ਸੱਚ ਦੀ ਗੱਲ ਕਰਦਾ ਉਹਨੂੰ ਵੋਟ ਪਾਓ, ਨਾਲੇ ਬੂਟੇ ਲਾਓ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ।